ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ ਜੈਕ ਵਾਲੀ ਟਰਾਲੀ ਆ, ਗਿਆਰਾਂ ਫੁੱਟੀ ਹੈਗੀ ਹੈ ਜੀ। ਬਾਕੀ ਰੇਟ ਟਰਾਲੀ ਦਾ ਬਹੁਤ ਜ਼ਿਆਦਾ ਜਾਇਜ਼ ਆ ਤੇ ਜਿਹੜੇ ਵੀਰ ਮੰਗ ਰਹੇ ਸੀ ਘੱਟ ਪੈਸੇ ਲਾਉਣ ਵਾਸਤੇ ਜੈਕ ਵਾਲੀ ਟਰਾਲੀ ਚਾਹੀਦੀ ਸੀ, ਉਹਨਾਂ ਵੀਰਾਂ ਲਈ ਇਹ ਵੀਡੀਓ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਸਾਰੀ ਜਾਣਕਾਰੀ, ਮੋਬਾਈਲ ਨੰਬਰ ਤੇ ਰੇਟ ਵਗੈਰਾ ਵੀ ਆਪਾਂ ਦੱਸਾਂਗੇ ਵੀਡੀਓ ਦੇ ਵਿੱਚ। ਤੇ ਬਾਕੀ ਜੇ ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਆਉਂਦੀ ਰਹੂਗੀ। ਜੇਕਰ ਤੁਸੀਂ ਵੀ ਕੋਈ ਖੇਤੀਬਾੜੀ ਸੰਦ ਵੇਚਣਾ ਚਾਹੁੰਦੇ ਹੋ, ਚਾਰ ਤੋਂ ਪੰਜ ਫੋਟੋਆਂ ਜਾਂ ਵੀਡੀਓ ਬਣਾ ਕੇ ਸਾਨੂੰ WhatsApp number screen ਤੇ ਆਪਣਾ ਚੱਲ ਰਿਹਾ ਭੇਜ ਸਕਦੇ ਹੋ ਤੇ ਬਾਕੀ ਤੁਹਾਡੀ ਐਡ ਲੱਗ ਜੂਗੀ। ਹੁਣ ਗੱਲ ਕਰੀਏ ਟਰਾਲੀ ਦੀ, ਟਰਾਲੀ ਹੈਗੀ ਜੀ ਗਿਆਰਾਂ ਛੇ ਸਾਈਜ਼ ਆ, ਜੈਕ ਵਾਲੀ ਟਰਾਲੀ ਹੈ ਜੀ। ਬਾਕੀ ਸਾਈਡਾਂ ਤੋਂ ਬਿਲਕੁਲ ਸਾਫ਼ ਟਰਾਲੀ ਆ, ਰੰਗ ਪੇਂਟ ਵਧੀਆ ਚ ਹੋਇਆ ਵਿਆ, ਕੋਈ ਬਾਹਲੀ ਕਬਾੜ ਹਾਲਤ 'ਚ ਟਰਾਲੀ ਨਹੀਂ ਖੜੀ ਤੇ ਜੈਕ ਵਾਲੀ ਟਰਾਲੀ, ਜੈਕ ਪ੍ਰੋਪਰ ਕੰਮ ਕਰਦਾ ਜੀ। ਕੜੇ ਵਾਲੇ ਰਿਮ ਆ, ਰਿਮ ਆ ਜਿਹੜੇ ਉਹ ਕੜੇ ਵਾਲੇ ਆ, ਚਾਰ ਇੰਚੀ ਹਿੱਸਾ ਲੱਗਿਆ ਹੋਇਆ ਜੀ, ਹਿੱਸਾ ਵੀ ਪੂਰਾ ਮਜ਼ਬੂਤ ਚੰਗਾ ਹਿੱਸਾ ਲੱਗਿਆ। ਫਰਸ਼ ਵਗੈਰਾ ਟਰਾਲੀ ਦੇ ਵਿੱਚ ਨਵੀਂ ਲੱਗੀ ਹੋਈ ਆ, ਤੁਸੀਂ ਬਾਕੀ ਵੀਡੀਓ ਦੇ ਵਿੱਚ ਫਰਸ਼ ਦੀ ਵੀ ਆਪਾਂ ਲਾ ਦਿੰਨੇ ਆ, ਉਹ ਨਵੀਂ ਲੱਗੀ ਹੋਈ ਆ। ਸਾਈਡਾਂ ਪੁਰਾਣੀਆਂ ਹੀ ਆ, ਸਾਈਡਾਂ ਜਿਹੜੀਆਂ ਟਰਾਲੀ ਦੀਆਂ ਇਹ ਪੁਰਾਣੀਆਂ ਤੇ ਫਰਸ਼ ਨਵੀਂ ਲੱਗੀ ਹੋਈ ਆ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਬਾਕੀ ਪੰਪ ਵਗੈਰਾ ਦੋ ਸਟੇਜ ਪੰਪ ਲੱਗਿਆ ਹੋਇਆ, ਵਧੀਆ ਪ੍ਰੋਪਰ ਕੰਮ ਕਰਦਾ। ਟਰਾਲੀ ਵਧੀਆ ਘਰੇਲੂ ਕੰਮਾਂ ਵਾਸਤੇ ਦਾਣੇ ਪਾ ਸਕਦੇ ਹੋ ਤੁਸੀਂ, ਵਧੀਆ ਕੰਮ ਦਿੰਦੀ ਹੈ ਜੀ। ਜਿਹੜੇ ਵੀਰਾਂ ਨੇ ਘੱਟ ਪੈਸੇ ਦੇ ਵਿੱਚ ਜੈਕ ਵਾਲੀ ਟਰਾਲੀ ਲੈਣੀ ਆ, ਕੰਮ ਲੈਣਾ, ਤਾਂ ਤੁਹਾਡਾ ਬਿਲਕੁਲ ਵਧੀਆ ਸਰ ਜੂਗਾ। ਟਰਾਲੀ ਕਿਤੋਂ ਕੋਈ ਮੋਰੀ ਨਹੀਂ, ਕਿਤੋਂ ਕੋਈ ਗਲੀ ਸੜੀ ਨਹੀਂ। ਬਾਕੀ ਤੁਸੀਂ ਕੰਡੀਸ਼ਨ ਫੋਟੋ ਦੇ ਵਿੱਚ ਦੇਖ ਸਕਦੇ ਹੋ, ਟਾਇਰ ਹੱਬਾਂ ਵਗੈਰਾ ਸਾਰਾ ਕੁਝ ਓਕੇ ਹੈ ਜੀ। ਤੇ ਬਾਕੀ ਟਾਇਰ ਇਹਦੇ ਗੱਲ ਕਰੀਏ ਬਾਰਾਂ ਸੌ ਵੀਹ ਦੇ ਆ, ਜੇ ਕੇ ਦੇ ਟਾਇਰ ਬਾਰਾਂ ਸੌ ਵੀਹ ਦੇ ਆ, ਗਾਡਰਾਂ ਤੇ ਟਰਾਲੀ ਹੈ ਜੀ। ਚਾਸੀ ਵਗੈਰਾ ਇਹਦੀ ਗਾਡਰਾਂ ਦੀ ਬਣੀ ਹੋਈ ਆ, ਪੁਰਾਣੇ ਗਾਡਰ ਚੰਗੇ ਗਾਡਰ ਲੱਗੇ ਹੋਏ ਆ ਜੀ। ਤੇ ਇਹ ਆਪਣਾ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ। ਰੇਟ ਹੈਗਾ ਜੀ ਇਹਦਾ ਸੱਤਰ ਹਜ਼ਾਰ, ਸੱਤਰ ਹਜ਼ਾਰ ਰੁਪਈਆ ਇਸ ਟਰਾਲੀ ਦਾ ਰੇਟ ਆ। ਸਕਰੀਨ ਤੇ ਨੰਬਰ ਚੱਲ ਰਿਹਾ ਤੇ ਤੁਸੀਂ ਸੰਪਰਕ ਨੰਬਰ ਨੋਟ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਰੇਟ ਦੇ ਵਿੱਚ ਉੱਥੋਂ ਹਲਕਾ ਫੁਲਕਾ ਮਾਣ ਤਾਨ ਹੋ ਜੂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।